30 ਸਾਲਾਂ ਤੋਂ ਮੈਂ ਮੇਲੇ ਲਾ ਰਿਹਾ। ਇਸ ਜਗ੍ਹਾ ਤੇ ਵੀ ਮੈਂ 2013 ਤੋਂ ਮੇਲੇ ਲਾ ਰਿਹਾ। ਉਸ ਹਿਸਾਬ ਨਾਲ ਦੇਖਿਆ ਜਾਏ, ਇੱਥੇ ਮੇਰਾ 20ਵਾਂ 21ਵਾਂ ਮੇਲਾ ਹੋਊਗਾ ਕੋਈ। ਬਲੂ ਫੋਕਸ ਗਰਾਊਂਡ, ਨੇੜੇ ਰੋਜ਼ ਗਾਰਡਨ ਪਾਰਕ, ਬਠਿੰਡਾ। ਮੇਲੇ ਦਾ ਸਮਾਂ ਹੈ ਸ਼ਾਮ ਨੂੰ 4 ਵਜੇ ਤੋਂ 10 ਵਜੇ ਤੱਕ ਔਰ ਇਹ ਮੇਲਾ 6 ਜੂਨ ਤੋਂ 6 ਜੁਲਾਈ ਤੱਕ ਚੱਲਣਾ ਹੈ। ਤੁਹਾਨੂੰ ਮੈਂ ਦੱਸਦਾ ਵੀ ਮੇਲੇ 'ਚ ਮੁੱਖ ਆਕਰਸ਼ਣ ਸਾਡੇ ਜਿਹੜੇ ਹੈ, ਇਸ ਵਾਰ ਅਸੀਂ ਬਹੁਤ ਤਰ੍ਹਾਂ ਦੀਆਂ ਬੱਚਿਆਂ ਲਈ, ਵੱਡਿਆਂ ਲਈ ਸੈਲਫੀ ਪੁਆਇੰਟ ਲੈ ਕੇ ਆਏ ਹਾਂ। ਇੱਕ ਪਿਛਲੀ ਵਾਰ ਅਸੀਂ ਫਿਸ਼ ਟਨਲ ਇੱਥੇ ਲਾਈ ਸੀ ਤਾਂ ਬੜਾ ਲੋਕਾਂ ਦਾ ਕਰੇਜ਼ ਸੀ, ਉਹ 'ਚ ਬਹੁਤ ਵਧੀਆ ਸਾਨੂੰ ਉਹਦਾ ਜਿਹੜਾ ਰਿਸਪੌਂਸ ਮਿਲਿਆ ਸੀ। ਇਸ ਵਾਰ ਵੀ ਉਹ ਲਾਈ ਹੈ, ਥੋੜ੍ਹੇ ਜਿਹੇ 19-21 ਫਰਕ ਨਾਲ ਹੈ ਔਰ ਉਸੇ ਲਈ ਟਿਕਟ ਵੀ ਘਟਾਤੀ। ਪਿਛਲੀ ਵਾਰ 100 ਰੁਪਏ ਸੀ, ਇਸ ਵਾਰ ਟਿਕਟ ਆਪਾਂ 70 ਰੁਪਏ ਰੱਖੀ ਹੈ। ਮੈਂ ਕਿਉਂਕਿ ਇਸ ਸ਼ਹਿਰ ਦਾ ਜੰਮਪਲ ਹਾਂ, ਬਠਿੰਡਾ ਸ਼ਹਿਰ ਮੇਰਾ ਆਪਣਾ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਇੱਥੇ ਜਮਾਂ ਜਾਇਜ਼ ਰੇਟ ਰੱਖੀਏ।
ਇੱਕ ਚੀਜ਼ ਦੇਖੀ ਜਾਵੇ ਵੀ ਤੁਸੀਂ ਪਿਛਲੇ ਵਾਰ ਵੀ, ਸਾਨੂੰ ਵੀ ਪਤਾ ਵੀ 100 ਰੁਪਏ ਟਿਕਟ ਰੱਖੀ ਸੀ, ਐਤਕੀ 70 ਰੁਪਏ ਰੱਖੀ ਹੈ।
ਜੀ ਹਾਂ।
ਇਸ ਚੀਜ਼ ਦਾ ਬਹੁਤ ਵੱਡਾ ਫਾਇਦਾ ਹੈ ਕਿ ਲੋਕ ਜ਼ਿਆਦਾ ਉਹ ਕਰਦੇ ਆ।
ਅਵੇਅਰ ਕਰਨ ਇਸ ਚੀਜ਼ ਨੂੰ ਵੀ ਜਾਇਜ਼ ਰੇਟ ਹੈ, ਲੋਕਾਂ ਨੂੰ ਇਹ ਹੋਵੇ ਵੀ ਹਾਂ, ਜਾਇਜ਼ ਰੇਟ ਹੈ। ਤੁਸੀਂ ਦੇਖੋ, ਪਿਛਲਾ ਮੇਲਾ ਇੱਥੇ ਲੱਗਿਆ ਸੀ 2 ਮਹੀਨੇ ਪਹਿਲਾਂ, ਉਹਨਾਂ ਦੀ ਗੇਟ ਐਂਟਰੀ 40 ਰੁਪਏ ਸੀ, ਆਪਣੀ ਗੇਟ ਐਂਟਰੀ 30 ਰੁਪਏ ਹੈ। ਔਰ ਕੋਈ ਇਹ ਨਹੀਂ ਹੈ ਵੀ ਆਪਣਾ ਮੇਲਾ ਉਹਨਾਂ ਤੋਂ ਛੋਟਾ ਹੈ, ਆਪਣਾ ਮੇਲਾ ਵੱਡਾ ਹੈ। ਤੁਸੀਂ ਦੇਖਿਆ ਹੋਊ, ਮੈਂ ਲਿਖਦਾ ਹੁੰਦਾ ਪੰਜਾਬ ਦਾ ਸਭ ਤੋਂ ਵੱਡਾ ਮੇਲਾ, ਤਾਂ ਉਹਦਾ ਜੋ ਪਾਸ ਫੇਲ ਹੈ, ਉਹ ਸਾਡੀ ਮਾਣਯੋਗ ਜੋ ਜਨਤਾ ਹੈ ਬਠਿੰਡੇ ਸ਼ਹਿਰ ਦੀ ਆਸ-ਪਾਸ ਜਿਨ੍ਹਾਂ ਨੇ ਵੀ ਆਉਣਾ, ਉਹਦਾ ਪਾਸ ਫੇਲ ਤਾਂ ਉਹਨਾਂ ਨੇ ਕੱਢਣਾ। ਪਰ ਮੈਨੂੰ ਹਮੇਸ਼ਾ ਇਹ ਹੁੰਦਾ ਵੀ ਮੈਂ ਬਹੁਤ ਵੱਡਾ ਮੇਲਾ ਲਾਉਂਦਾ, ਸਭ ਤੋਂ ਵੱਧ ਝੂਲੇ ਮੇਰੇ ਕੋਲ ਹੈ ਪੂਰੇ ਪੰਜਾਬ 'ਚ, ਵੱਧ ਤੋਂ ਵੱਧ ਦੁਕਾਨਾਂ ਹੁੰਦੀਆਂ ਸਾਡੇ ਕੋਲ, ਵਧੀਆ ਤੋਂ ਵਧੀਆ ਖਾਣ ਪੀਣ ਦਾ ਇੰਤਜ਼ਾਮ ਹੈ, ਵਧੀਆ ਤੋਂ ਵਧੀਆ ਫਨ ਗੇਮਸ ਔਰ ਮਨੋਰੰਜਨ ਦਾ ਇੰਤਜ਼ਾਮ ਹੈ। ਔਰ ਜਿਵੇਂ ਕਿ ਤੁਹਾਨੂੰ ਦੱਸਿਆ, ਸੈਲਫੀ ਪੁਆਇੰਟਸ ਹੈ ਔਰ ਫਿਸ਼ ਟਨਲ ਹੈ, ਸਾਰਾ ਕੁਛ ਹੈ, ਫਿਸ਼ ਐਕਵੇਰੀਅਮਸ।
ਵੀ ਜ਼ਿਆਦਾ ਦੇਖਿਆ ਜਾਵੇ ਜਿਹੜਾ ਤੁਸੀਂ ਆ ਫਿਸ਼ ਵਾਲਾ ਮੇਲਾ ਪਿਛਲੇ ਸਾਲ ਤੋਂ ਲਗਾ ਰਹੇ ਹੋ, ਬੱਚੇ ਇਹਦੇ ਵਿੱਚ ਜ਼ਿਆਦਾ ਖੁਸ਼ ਹੁੰਦੇ ਨੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਇੱਕ ਲਾਈਵ ਮਨੋਰੰਜਨ ਔਰ ਨੌਲੇਜ, ਗਿਆਨ ਦਾ ਖਜ਼ਾਨਾ ਜਿਹਨੂੰ ਕਹਿੰਦੇ ਆ। ਮੇਰੀ ਕੋਸ਼ਿਸ਼ ਇਹ ਹੈ ਵੀ ਦੇਖੋ, ਬੱਚੇ ਨਾ ਗਰਮੀ ਦੀਆਂ ਛੁੱਟੀਆਂ 'ਚ ਵੀ ਜੇ ਮੋਬਾਈਲਾਂ ਤੇ ਹੀ ਘਰੇ ਬੈਠੇ ਰਹਿਣਗੇ, ਚੁੰਬੜੇ ਰਹਿਣਗੇ, ਤਾਂ ਫਿਰ ਫਾਇਦਾ ਕੀ ਹੈ ਮੇਲਾ ਲਾਉਣ ਦਾ?
ਥੋੜਾ ਬਾਹਰ ਨਿਕਲਣਗੇ ਤਾਂ।
ਬਾਹਰ ਨਿਕਲਣ, ਇੱਕੋ ਛੱਤ ਥੱਲੇ ਖਾਣਾ ਪੀਣਾ, ਖਰੀਦਦਾਰੀ, ਮਨੋਰੰਜਨ, ਹੈ ਨਾ ਜੀ, ਸਭ ਸਪੈਸ਼ਲ ਹੈ। ਔਰ ਤੁਸੀਂ ਦੂਜੀ ਗੱਲ ਦੇਖੋ, ਸਾਡੇ ਕੋਲ ਜਿਹੜੇ ਸਟਾਲਸ ਹੈ, 75% ਲੈਸ ਤੇ ਆਈਟਮਾਂ ਜਿਹੜੀਆਂ ਵਿਕ ਰਹੀਆਂ, ਵੱਖ-ਵੱਖ ਸਟੇਟਾਂ ਤੋਂ 70 ਦੇ ਪਲੱਸ ਸਾਡੇ ਕੋਲ ਸਟਾਲਾਂ ਆਈਆਂ ਹੋਈਆਂ ਔਰ 10-15 ਸਟਾਲਾਂ ਫਨ ਗੇਮਸ ਦੀਆਂ, 10-15 ਖਾਣ ਪੀਣ ਦੀਆਂ, 100 ਪਲੱਸ ਸਟਾਲ ਸਾਡੇ ਮੇਲੇ 'ਚ ਹੁੰਦੀ ਹੈ। ਮੱਛੀ ਦਾ ਗੇਟ ਲੱਗਿਆ ਹੋਇਆ ਤੁਸੀਂ ਦੇਖਿਆ ਹੈ, ਹਨਾ ਜੀ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਸਵੱਛ ਮਨੋਰੰਜਨ, ਸਸਤਾ ਮਨੋਰੰਜਨ ਔਰ ਸਸਤੀ ਖਰੀਦਦਾਰੀ, ਉਹ ਸਾਰਾ ਕੁਝ ਇੱਕ ਛੱਤ ਦੇ ਥੱਲੇ। ਰਿਪੀਟ ਕਰਦੇ ਹਾਂ, ਬਲੂ ਫੋਕਸ ਗਰਾਊਂਡ, ਨੇੜੇ ਰੋਜ਼ ਗਾਰਡਨ ਪਾਰਕ, ਸਮਾਂ ਸ਼ਾਮ ਨੂੰ 4 ਵਜੇ ਤੋਂ 10 ਵਜੇ ਤੱਕ, ਟਾਈਮ 6 ਜੂਨ ਤੋਂ 6 ਜੁਲਾਈ। Thank you.
ਜੋ ਇੱਕ ਫਸਟ ਏਡ ਰੱਖੀ ਹੋਈ ਹੈ ਤੁਸੀਂ ਤੇ ਲੋਕਾਂ
ਜੀ।
ਇਹ ਜ਼ਰੂਰੀ ਹੈ ਜੀ, ਫਸਟ ਏਡ ਬਾਕਸ ਜ਼ਰੂਰੀ ਹੈ। ਮੇਰੇ ਹਰ ਮੇਲੇ 'ਚ ਹੁੰਦਾ ਹੈ, ਫਸਟ ਏਡ ਬਾਕਸ ਲੱਗਿਆ ਹੋਇਆ ਹੈ। ਪੂਰੇ ਮੇਲੇ ਦੇ ਵਿੱਚ CCTV ਕੈਮਰੇ ਲੱਗੇ ਹੋਏ ਹੈ। ਜਿੱਥੇ ਵੀ ਸਾਡੇ ਝੂਲੇ ਜਾਂ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਐਸੀ ਚੀਜ਼ ਹੈ, ਹਰ ਜਗ੍ਹਾ ਤੇ ਤੁਸੀਂ ਦੇਖਿਆ ਉਹ ਫਾਇਰ ਦੇ ਸਿਲੰਡਰ ਬੰਨੇ ਹੋਏ ਹੈ। 20,000 ਲੀਟਰ ਪਾਣੀ ਸਾਡੇ ਹਮੇਸ਼ਾ ਬੋਟ ਦੇ ਵਿੱਚ, ਬੱਚਿਆਂ ਦੀ ਬੋਟ ਹੈ, ਉਹਦੇ ਵਿੱਚ ਹੁੰਦਾ ਹੈ। ਮਤਲਬ ਸਾਡੇ ਵੱਲੋਂ ਸਿਕਿਉਰਿਟੀ ਦੇ ਪੂਰੇ ਇੰਤਜ਼ਾਮ ਹੁੰਦੇ ਆ। 150 ਤੋਂ 200 ਪਰਿਵਾਰ ਵੀਰ ਜੀ ਸਾਡੇ ਨਾਲ ਜੁੜਿਆ ਹੋਇਆ ਹੈ, ਰੋਜ਼ਗਾਰ ਜਿਹਦਾ ਮੇਲੇ ਨਾਲ ਚੱਲਦਾ ਹੈ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਸਭ ਸੇਫਟੀ ਤੇ ਸਿਕਿਉਰਿਟੀ ਦੇ ਪ੍ਰਬੰਧ ਵਧੀਆ ਹੋਣ। ਸਾਨੂੰ 150 200 ਪਰਿਵਾਰ ਸਾਡੇ ਨਾਲ ਹੋਣ ਕਰਕੇ ਸਾਡੇ ਮਾਣਯੋਗ MLA ਸਾਹਿਬ, ਮੇਅਰ ਸਾਹਿਬ, ਚੇਅਰਮੈਨ ਇੰਪਰੂਵਮੈਂਟ ਟਰਸਟ ਸਭ ਪੂਰਾ ਸਹਿਯੋਗ ਕਰਦੇ ਹੈ। DC ਸਾਹਿਬ, SSP ਸਾਹਿਬ, ਸਭ ਵੱਲੋਂ, ਪ੍ਰਸ਼ਾਸਨ ਵੱਲੋਂ ਔਰ ਮਾਣਯੋਗ ਸਰਕਾਰ ਵੱਲੋਂ ਮੇਲਿਆਂ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਪ੍ਰੋਤਸਾਹਿਤ ਕੀਤਾ ਜਾਂਦਾ, ਜਿਵੇਂ ਵੀ ਆਪਾਂ ਕਹਿ ਦਈਏ ਵੀ ਸਪੋਰਟ ਕੀਤੀ ਜਾਂਦੀ ਹੈ। ਅਸੀਂ ਸਭ ਦੇ ਸ਼ੁਕਰਗੁਜ਼ਾਰ ਹਾਂ, ਸਾਡੇ MLA ਸਾਹਿਬ ਦੇ, ਮੇਅਰ ਸਾਹਿਬ ਦੇ, ਚੇਅਰਮੈਨ ਜਤਿੰਦਰ ਭੱਲਾ ਜੀ ਦੇ, DC ਸਾਹਿਬ ਦੇ, SSP ਸਾਹਿਬ ਦੇ ਔਰ ਹੋਰ ਵੀ ਜਿਹੜੇ ਸਾਡੇ ਡਿਪਾਰਟਮੈਂਟਸ ਹੈੱਡ ਨੇ, ਜਿਨ੍ਹਾਂ ਤੋਂ ਅਸੀਂ NOC ਲੈਂਦੇ ਹਾਂ। ਮੈਂ ਤੁਹਾਡੇ ਥਰੂ ਸਭ ਨੂੰ thank you ਬੋਲਦਾ, ਸਭ ਦਾ ਧੰਨਵਾਦੀ ਹਾਂ। Thank you.